ਅੱਜ ਸਵੇਰ ਦੇ ਵੇਲੇ ਅਸੀਂ ਪਰਮੇਸ਼ਵਰ ਦੀ ਪਵਿੱਤਰ ਹਜ਼ੂਰੀ ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ, ਜੋ ਕਿ ਸਾਨੂੰ ਪਰਮੇਸ਼ਵਰ ਜੀ ਨੇ ਅੱਜ ਦਾ ਸਮਾਂ ਬਖਸ਼ਿਆ। ਪ੍ਰਭੂ ਯੀਸ਼ੂ ਮਸੀਹ ਦੀ ਪਵਿੱਤਰ ਬਾਣੀ ਦੇ ਵਿੱਚੋਂ ਪਵਿੱਤਰ ਬਾਈਬਲ ਦੇ ਦੁਆਰਾ ਅਸੀਂ ਕੁਝ ਬਚਨਾਂ ਨੂੰ ਵਿਚਾਰ ਕਰਨਾ ਅਤੇ ਉਸ ਤੋਂ ਬਾਅਦ ਪ੍ਰਾਰਥਨਾ ਵੀ ਕਰਾਂਗੇ। ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ, ਪ੍ਰਭੂ ਯੀਸ਼ੂ ਮਸੀਹ ਜੀ ਆਖਦੇ ਨੇ ਕਿ ਹੇ ਸਾਰੇ ਥੱਕੇ ਹੋਇਓ ਅਤੇ ਭਾਰ ਦੇ ਹੇਠਾਂ ਦੱਬੇ ਹੋਇਓ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦਿਆਂਗਾ। ਇਸ ਦੁਨੀਆ ਦੇ ਵਿੱਚ ਹਰ ਇੱਕ ਵਿਅਕਤੀ ਜਿਹੜਾ ਸੁੱਖ ਦੀ ਤਲਾਸ਼ ਵਿੱਚ ਹੈ, ਆਰਾਮ ਪਾਉਣਾ ਚਾਹੁੰਦਾ ਜ਼ਿੰਦਗੀ ਦੇ ਵਿੱਚ। ਕੋਈ ਤਾਂ ਕੋਈ ਦੁੱਖ ਇਨਸਾਨ ਦੀ ਜ਼ਿੰਦਗੀ ਨੂੰ ਅੱਜ ਖਾਂਦਾ ਜਾ ਰਿਹਾ। ਉਸ ਦਾ ਵੱਡਾ ਕਾਰਨ ਹੈ ਮਨੁੱਖ ਦੇ ਜੀਵਨ ਵਿੱਚ ਪਰਮੇਸ਼ਵਰ ਦੇ ਨਾਲੋਂ ਵਿਛੋੜਾ, ਜੋ ਪਾਪ ਹੈ। ਪਾਪ ਦੇ ਕਾਰਨ ਇਨਸਾਨ ਪਰਮੇਸ਼ਵਰ ਤੋਂ ਅਲੱਗ ਹੈ, ਪਰਮੇਸ਼ਵਰ ਤੋਂ ਵੱਖਰਾ ਹੈ, ਪਰਮੇਸ਼ਵਰ ਤੋਂ ਦੂਰ ਹੈ। ਪਰ ਜਦੋਂ ਪਾਪ ਇਨਸਾਨ ਦੀ ਜ਼ਿੰਦਗੀ ਦੇ ਵਿੱਚੋਂ ਖਤਮ ਹੋ ਜਾਂਦਾ, ਉਹ ਇਨਸਾਨ ਪਰਮੇਸ਼ਵਰ ਦੇ ਨੇੜੇ ਚਲਾ ਜਾਂਦਾ। ਜਦੋਂ ਇਨਸਾਨ ਪਰਮੇਸ਼ਵਰ ਦੇ ਨੇੜੇ ਚਲਾ ਜਾਂਦਾ ਹੈ, ਉਹ ਪਾਪ ਦੇ ਜਿਹੜੇ ਸ਼ਰਾਪ, ਪਾਪ ਦੇ ਦੁਆਰਾ ਜੋ ਸਾਡੀ ਬਾਡੀ ਤੇ, ਸਾਡੇ ਪਰਿਵਾਰ ਤੇ, ਸਾਡੇ ਘਰਾਣੇ ਤੇ ਜੋ ਸ਼ਰਾਪ ਦੁੱਖ ਆਏ ਨੇ, ਉਹ ਫਿਰ ਆਪਣੇ ਆਪ ਖਤਮ ਹੋਣਾ ਸ਼ੁਰੂ ਹੋ ਜਾਂਦੇ ਨੇ। ਜਦੋਂ ਅਸੀਂ ਪਾਪ ਤੋਂ ਮੁਕਤ ਹੋ ਕੇ ਪਰਮੇਸ਼ਵਰ ਦੇ ਨਾਲ ਆਪਣਾ ਨਾਤਾ ਜੋੜ ਲੈਂਦੇ ਹਾਂ। ਇਸੇ ਲਈ ਪ੍ਰਭੂ ਯਿਸੂ ਮਸੀਹ ਜੀ ਕਹਿੰਦੇ ਨੇ, ਤੋਬਾ ਕਰੋ ਕਿਉਂ ਜੋ ਸਵਰਗ ਦਾ ਰਾਜ ਨੇੜੇ ਆਏਗਾ। ਤੋਬਾ ਕਾਹਦੇ ਤੋਂ? ਪਾਪਾਂ ਤੋਂ, ਤੋਬਾ ਗੁਨਾਹਾਂ ਤੋਂ, ਬਦੀਆਂ ਤੋਂ। ਇੱਕ ਤੋਬਾ ਐਸਾ ਜਰੀਆ ਆ, ਇਨਸਾਨ ਤੋਬਾ ਕਰੇਗਾ ਆਪਣੇ ਪਾਪ ਤੋਂ, ਆਪਣੇ ਮਾੜੇ ਕੰਮਾਂ ਤੋਂ, ਤੇ ਫਿਰ ਇਨਸਾਨ ਦੇ ਪਾਪ ਮਿਟਾਏ ਜਾਣਗੇ।
ਔਰ ਤੋਬਾ ਸਾਡੇ ਪਾਪਾਂ ਨੂੰ ਸ਼ਮਾ ਕਰਨ ਦੀ ਸ਼ਮਤਾ ਰੱਖਦੀ ਹੈ, ਜੇ ਅਸੀਂ ਸੱਚੀ ਤੋਬਾ ਕਰਦੇ ਤਾਂ। ਤੋਬਾ ਦਾ ਅਸਲੀ ਮਤਲਬ ਹੈ ਆਪਣੇ ਪਾਪ ਮੰਨ ਲੈਣੇ ਤੇ ਛੱਡ ਦੇਣੇ। ਇਹ ਨਹੀਂ ਹੈ ਮੂੰਹ ਤੋਂ ਕਿਹਾ ਮੈਂ ਤੋਬਾ ਕਰ ਲਈ ਹੈ, ਪਰ ਫਿਰ ਉਹੀ ਕੰਮ। ਪਾਪ ਮੰਨ ਲਏ ਤੇ ਛੱਡ ਤੇ, ਵੀ ਮੈਂ ਪਾਪੀ ਹਾਂ ਤੇ ਮੈਂ ਪਾਪ ਆਪਣੇ ਮੰਨ ਲਏ। ਇਸ ਕਰਕੇ ਇਹ ਹੈ ਅਸਲੀ ਤੋਬਾ। ਤੇ ਜਦੋਂ ਅਸੀਂ ਪਾਪ ਮੰਨ ਕੇ ਛੱਡ ਦਿੰਦੇ ਹਾਂ, ਜਦੋਂ ਅਸੀਂ ਆਪਣੇ ਪਾਪਾਂ ਤੋਂ ਤੋਬਾ ਕਰ ਲੈਂਦੇ ਹਾਂ, ਜਦੋਂ ਆਪਣੇ ਪਾਪ ਗੁਨਾਹਾਂ ਨੂੰ ਤਿਆਗ ਦਿੰਦੇ ਹਾਂ, ਫਿਰ ਆਪਾਂ ਪਾਪ ਦੀ ਗੁਲਾਮੀ ਤੋਂ ਮੁਕਤ ਹੁੰਦੇ ਹਾਂ। ਫਿਰ ਇਹ ਸ਼ਰਾਪ, ਇਹ ਦੁੱਖ, ਇਹ ਬਿਮਾਰੀਆਂ ਜੋ ਪਾਪ ਦੇ ਕਾਰਨ ਸਾਡੇ ਉੱਤੇ ਆਈਆਂ ਨੇ, ਫਿਰ ਇਹ ਆਪਣੇ ਆਪ ਹੀ ਸਾਡੀ ਜ਼ਿੰਦਗੀ ਚੋਂ ਖਤਮ ਹੋ ਜਾਂਦੀਆਂ ਨੇ। ਜਿਵੇਂ ਕਿ ਪਤਰਸ ਜਿਹੜਾ ਰਸੂਲਾਂ ਦੇ ਕਰਤੱਬ ਦੇ ਵਿੱਚ ਵੀ ਲਿਖਦਾ ਆ, 3 ਅਧਿਆਇ 19 ਵਚਨ ਦੇ ਵਿੱਚ ਕਹਿੰਦਾ, ਇਸ ਲਈ ਤੋਬਾ ਕਰੋ ਤੇ ਮੁੜੋ ਵੀ ਤੁਹਾਡੇ ਪਾਪ ਮਿਟਾਏ ਜਾਣ, ਤਾਂ ਜੋ ਪ੍ਰਭੂ ਦੇ ਹਜ਼ੂਰੋਂ ਸੁੱਖ ਦੇ ਦਿਨ ਆਉਣ। ਤੋਬਾ ਕਰੋ ਤੇ ਮੁੜੋ। ਤੋਬਾ ਕਰਨ ਦਾ ਮਤਲਬ ਪਾਪ ਛੱਡੋ, ਆਪਣੇ ਪਾਪਾਂ ਤੋਂ ਤੋਬਾ ਕਰੋ। ਤੇ ਮੁੜਨਾ ਕਿਹੜੇ ਆ? ਉਹ ਭੈੜੇ ਰਾਹਾਂ ਤੋਂ ਮੁੜਨਾ ਜਿਨ੍ਹਾਂ ਵਿੱਚ ਆਪਾਂ ਚੱਲਦੇ ਹਾਂ। ਪਾਪ ਵਿੱਚ, ਬਦੀ ਵਿੱਚ ਮੁੜੋ ਤਾਂ ਪਰਮੇਸ਼ਵਰ ਦੇ ਹਜ਼ੂਰੋਂ ਸੁੱਖ ਦੇ ਦਿਨ ਆਉਣਗੇ, ਫਿਰ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਇਸ ਦੁਨੀਆ ਵਿੱਚ ਇਨਸਾਨ ਜੋ ਦੁੱਖਾਂ ਵਿੱਚ ਜੂਝ ਰਿਹਾ, ਉਸ ਚੋਂ ਨਿਕਲਣ ਦੇ ਲਈ ਸਾਨੂੰ ਆਪਣੇ ਪਾਪ ਗੁਨਾਹਾਂ ਤੋਂ ਤੋਬਾ ਕਰਨ ਦੀ ਲੋੜ ਹੈ ਔਰ ਇੱਕ ਖਰਾ ਜੀਵਨ, ਇੱਕ ਚੰਗੀ ਜ਼ਿੰਦਗੀ ਜਿਉਣ ਦੀ ਲੋੜ ਹੈ। ਮਾੜੇ ਕੰਮ, ਮਾੜੇ ਕਰਮ, ਮਾੜੀਆਂ ਗੱਲਾਂ, ਮਾੜੇ ਵਿਚਾਰ, ਮਾੜੀਆਂ ਹਰਕਤਾਂ ਸਾਨੂੰ ਸ਼ਰਾਪ ਵੱਲ ਲੈ ਕੇ ਜਾਂਦੀਆਂ। ਪਰ ਜਦੋਂ ਆਪਾਂ ਇਹਨਾਂ ਕੰਮਾਂ ਤੋਂ ਬਾਹਰ ਨਿਕਲਦੇ ਹਾਂ, ਫਿਰ ਸਾਨੂੰ ਆਜ਼ਾਦੀ ਮਿਲਦੀ ਹੈ। ਸੋ ਇਸ ਦੁਨੀਆ ਵਿੱਚ, ਇਸ ਸੰਸਾਰ ਦੇ ਵਿੱਚ ਆਜ਼ਾਦੀ ਦੇ ਲਈ ਸਾਨੂੰ ਆਪਣੇ ਪਾਪ ਦਾ ਤਿਆਗ ਕਰਨਾ ਪੈਣਾ। ਤੇ ਪ੍ਰਭੂ ਯੀਸੂ ਮਸੀਹ ਤਾਂ ਆਵਾਜ਼ ਮਾਰਦੇ ਨੇ ਵੀ ਹੇ ਸਾਰੇ ਥੱਕੇ ਹੋਇਓ ਅਤੇ ਭਾਰ ਦੇ ਹੇਠਾਂ ਦੱਬੇ ਹੋਇਓ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਉਹ ਸਾਨੂੰ ਆਰਾਮ ਦੇਣਾ ਚਾਹੁੰਦੇ ਨੇ, ਉਹ ਸਾਨੂੰ ਜ਼ਿੰਦਗੀ ਦੇਣਾ ਚਾਹੁੰਦੇ ਆ, ਉਹ ਸਾਨੂੰ ਸਦਾ ਦਾ ਜੀਵਨ ਬਖਸ਼ਣਾ ਚਾਹੁੰਦੇ ਆ। ਇਸ ਲਈ ਅੱਜ ਜੇ ਤੁਸੀਂ ਦੁੱਖ ਵਿੱਚ ਹੋ, ਬਿਮਾਰੀ ਵਿੱਚ ਹੋ, ਤੇ ਪ੍ਰਭੂ ਯੀਸੂ ਮਸੀਹ ਤੁਹਾਨੂੰ ਆਵਾਜ਼ ਮਾਰਦਾ ਕਹਿੰਦਾ, ਹੇ ਸਾਰੇ ਥੱਕੇ ਭਾਰ ਹੇਠ ਦੱਬੇ ਹੋਏ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ।
ਆਪਣੇ ਪਾਪ, ਆਪਣੀ ਬਦੀ, ਨਸ਼ੇ, ਹਰਾਮਕਾਰੀਆਂ, ਵਿਭਚਾਰ ਤੇ ਹਰੇਕ ਪ੍ਰਕਾਰ ਦੇ ਬੁਰੇ ਕਰਮ ਤਿਆਗ ਕੇ ਪਰਮੇਸ਼ਵਰ ਦੇ ਕੋਲ, ਪਰਮੇਸ਼ਵਰ ਦੇ ਨੇੜੇ ਆ ਜਾਣਾ ਪੈਣਾ। ਸੋ ਆਓ ਅਸੀਂ ਅੱਖਾਂ ਨੂੰ ਬੰਦ ਕਰੀਏ, ਪ੍ਰਾਰਥਨਾ ਕਰੀਏ ਤੇ ਪਰਮੇਸ਼ਵਰ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਗਾ। ਪਰਮੇਸ਼ਵਰ ਤੁਹਾਡੀ ਲਾਈਫ ਨੂੰ ਚੇਂਜ ਕਰ ਦੇਗਾ। ਪਰਮੇਸ਼ਵਰ ਤੁਹਾਡੇ ਜੀਵਨ ਨੂੰ ਬਦਲ ਦੇਵੇਗਾ। ਐ ਸਰਵਸ਼ਕਤੀਮਾਨ ਪਰਮੇਸ਼ਵਰ, ਦਇਆ ਦੇ ਸਾਗਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਯਹੋਵਾ, ਮੈਂ ਧੰਨਵਾਦ ਕਰਦਾ। ਪਵਿੱਤਰ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦਾ। ਪ੍ਰਭੂ, ਆਪਣੇ ਬੱਚਿਆਂ ਦੇ ਉੱਤੇ ਆਪਣਾ ਜਲਾਲ ਪ੍ਰਗਟ ਕਰੋ। ਪ੍ਰਭੂ, ਆਪਣੇ ਬੇਟੇ ਬੇਟੀਆਂ ਉੱਤੇ ਆਪਣਾ ਜਲਾਲ ਜ਼ਾਹਿਰ ਕਰੋ ਮੇਰੇ ਪਰਮੇਸ਼ਵਰ। ਧੰਨਵਾਦ ਕਰਦੇ ਮੇਰੇ ਪ੍ਰਭੂ ਯਿਸੂ ਜੀ, ਤੁਹਾਡਾ ਸ਼ੁਕਰ ਕਰਦੇ ਹਾਂ। ਆਪ ਜੀ ਦੀ ਕਿਰਪਾ ਸਾਡੇ ਨਾਲ ਹੋਵੇ ਤੇ ਤੁਸੀਂ ਸਾਡੇ ਤੇ ਆਪਣੀ ਵੱਡੀ ਕਿਰਪਾ ਕਰੋ। ਜੋ ਬਿਮਾਰੀਆਂ ਵਿੱਚ ਜਕੜੇ ਨੇ, ਜੋ ਮੇਰੇ ਮਹਾਨ ਪਰਮੇਸ਼ਵਰ ਸ਼ੈਤਾਨ ਦੀ ਗੁਲਾਮੀ ਅਤੇ ਹਰੇਕ ਤਰ੍ਹਾਂ ਦੇ ਬੰਧਨ, ਲਾਹਨਤਾਂ, ਸ਼ਰਾਪਾਂ ਵਿੱਚ ਜਕੜੇ ਨੇ, ਉਹਨਾਂ ਨੂੰ ਆਜ਼ਾਦ ਕਰੋ ਪ੍ਰਭੂ। ਜੋ ਨਸ਼ਿਆਂ ਦੇ ਗੁਲਾਮ ਨੇ, ਨਸ਼ਿਆਂ ਤੋਂ ਆਜ਼ਾਦ ਹੋਣ। ਜੋ ਬੱਚੇ ਆਪਣੇ ਮਾਪਿਆਂ ਦੇ ਪ੍ਰਤੀ ਅਣਆਗਿਆਕਾਰ ਨੇ, ਉਹ ਆਜ਼ਾਦ ਹੋਣ। ਪਿਤਾ, ਆਪ ਦੀ ਕਿਰਪਾ ਹੋਵੇ ਤੇ ਦਇਆ ਹੋਵੇ। ਮਹਾਨ ਪਿਤਾ ਪਰਮੇਸ਼ਵਰ, ਆਪਣੀ ਕਿਰਪਾ ਕਰੋ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਸੋ ਮੇਰੇ ਭਾਈ ਭੈਣੋ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜੋ, ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਦੇ ਰਾਹੀਂ ਆਪਾਂ ਪਰਮੇਸ਼ਵਰ ਦਾ ਵਚਨ, ਪਰਮੇਸ਼ਵਰ ਦੀ ਪਵਿੱਤਰ ਬਾਣੀ ਨੂੰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਔਰ ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੋਗੇ ਤੇ ਤੁਸੀਂ ਬਹੁਤ ਗੱਲਾਂ ਜਿਹੜੀਆਂ ਪਵਿੱਤਰ ਬਾਈਬਲ ਦੀਆਂ ਸਿੱਖ ਸਕੋਗੇ ਅਤੇ ਬਾਈਬਲ ਦੇ ਵਚਨਾਂ ਨੂੰ ਤੁਸੀਂ ਪੂਰੀ ਤਰ੍ਹਾਂ ਜਾਣ ਸਕੋਗੇ। ਸੋ ਪਰਮੇਸ਼ਵਰ ਤੁਹਾਡੇ ਤੇ ਆਪਣੀ ਵੱਡੀ ਕਿਰਪਾ ਕਰੇ ਤੇ ਦਇਆ ਕਰੇ।